ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਸੱਜਣੋ, ਅੱਜ ਦੀ ਵੀਡੀਓ ਆਪਾਂ ਪਿੰਡ ਝੁਨੀਰ, ਜ਼ਿਲ੍ਹਾ ਪੈਂਦਾ ਸੱਜਣੋ ਮਾਨਸਾ। ਇੱਕ ਮੱਝ ਫੋਰ ਸੇਲ ਹੈ ਜੀ। ਬਾਕੀ ਲੈਨੇ ਆ ਬਾਈ ਤੋਂ ਡਿਟੇਲ, ਕਿੰਨਵਾਂ ਸੂਆ ਗਾ। ਕੀ ਹਾਲ ਵੀਰੇ?
ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ ਵੀਰੇ, ਤੇ ਇੱਕ ਵਾਰੀ ਐਡਰੈਸ ਦੱਸ ਦਿਓ ਆਪਣਾ ਦਰਸ਼ਕਾਂ ਨੂੰ।
ਐਡਰੈਸ ਆਪਣਾ ਪਿੰਡ ਝੁਨੀਰ ਜੀ।
ਅੱਛਾ।
ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ ਲਾਗੇ।
ਤੇ ਠੀਕ ਹੈ, ਠੀਕ ਹੈ, ਤੇ ਨੰਬਰ ਬੋਲ ਦਿਓ ਆਪਣਾ।
ਨੰਬਰ ਆਪਣਾ 8813840962 ਜੀ।
ਅੱਛਾ, ਦਿਓ ਵੀਰੇ ਮੱਝ ਦੀ ਡਿਟੇਲ, ਕਿੰਨਵਾਂ ਸੂਆ?
ਜੀ ਚੌਥੇ ਸੂਏ ਹੈ ਜੀ।
ਠੀਕ ਹੈ ਵੀਰੇ।
ਚੌਥੇ ਸੂਏ, ਥਣਾਂ ਥੁਣਾਂ ਦੀ ਪੂਰੀ ਸਾਫ ਹੈ ਜੀ। ਦੁੱਧ ਹੈ ਜੀ 9, 9.5 ਕਿਲੋ ਹੋਊਗਾ ਜੀ।
ਠੀਕ ਹੈ, ਮੌਕੇ
2 ਤਰੀਕ ਦੀ ਸੂਈ ਹੈ 11 ਕੁ ਵਜੇ ਜੀ।
ਠੀਕ ਹੈ।
2 ਤਰੀਕ ਦੀ 11 ਕੁ ਵਜੇ ਨੂੰ।
ਠੀਕ ਹੈ ਵੀਰੇ।
ਪੂਰੀ ਸਾਫ ਹੈ ਮੈਂਹ, ਸਾਫ ਸੁਥਰੀ ਹੈ ਜੀ, ਲੇਵੇ ਲੂਵੇ ਵੀ ਸਾਫ ਹੈ। ਚੌਥੇ ਸੂਏ ਮੈਂਹ।
ਠੀਕ ਆ, ਸਿੰਗ ਦਾ ਕਰਕੇ ਜ਼ਰੂਰ ਮੈਂਹ ਇਹਦਾ ਨਾਸ ਵੱਜ ਗਿਆ।
ਸਿੰਗਾਂ ਕਰਕੇ ਥੋੜੀ ਫਿੱਕੀ ਪੈ ਰਹੀ ਹੈ। ਮੈਂ ਤਾਂ ਤੁਹਾਨੂੰ ਪਤਾ ਹੁਣ ਕਿਵੇਂ ਕਿੰਨੀ ਤੇਜ਼ੀ ਹੋ ਰਹੀ ਹੈ।
ਠੀਕ ਹੈ ਵੀਰੇ, ਬਾਕੀ ਥਣ ਲੇਵਾ ਤੁਹਾਨੂੰ ਸੱਜਣ ਨੂੰ ਦਿਖਾ ਦੇਣਾ। ਇੱਕ ਵਾਰ ਵੀਰੇ ਫੋਨ ਕੱਢ ਕੇ ਦਿਖਾ ਦਿਓ ਤੁਹਾਡਾ।
ਹਾਂ, ਜਿਹੜਾ ਫੋਨ ਕੱਢ ਕੇ ਤੁਹਾਨੂੰ ਦੱਸ ਦਿੰਦੇ ਜੀ, ਸਮਾਂ ਹੋ ਰਿਹਾ ਹੁਣ ਜੀ 4:35 ਮਿੰਟ।
4:35 ਮਿੰਟ ਦਾ ਸਮਾਂ।
ਮੈਂਹ ਹੁਣ ਹੀ ਦੇਖੋ ਵੀ ਕਿੰਨੀ।
ਹਾਂ, ਬਾਕੀ ਇਹੋ ਜਿਹੀ ਗੱਲਬਾਤ ਹੈ ਨਹੀਂ ਕੋਈ ਦੁੱਧ ਰੋਕਣ ਦੀ, ਕਿਉਂਕਿ ਆਪਾਂ ਵੀ ਜਾਅਲੀ ਬੰਦੇ ਦੀ ਵੀਡੀਓ ਸੱਜਣੋ ਕਵਰ ਨਹੀਂ ਕਰਦੇ।
2 ਤਰੀਕ ਦੀ ਬਸ।
ਹਾਂ, ਮਗਰ ਹੈਗਾ ਸੱਜਣੋ ਫੀਮੇਲ ਕਾਫ, ਤੁਸੀਂ ਬੱਚਾ ਵੀ ਤੁਹਾਨੂੰ ਦਿਖਾ ਦਿੰਦੇ ਹੈਗੇ। ਉਹ ਹੈਗੀ ਹੈਗੀ HLDB ਦੀ, ਬਾਈ ਦੱਸਦਾ ਸੀ, ਆਫ ਕੈਮਰਾ ਗੱਲ ਹੋਈ ਹੈਗੀ। ਫੀਮੇਲ ਕਾਫ ਆ ਮਗਰ ਪੂਰੀ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਹਦੀ ਵੀਡੀਓ ਸੱਜਣੋ ਚੈੱਕ ਕਰ ਸਕਦੇ ਹੋਗੇ। 4:30 ਵਜੇ ਦਾ ਸਮਾਂ ਗਾ ਤੇ ਪੂਰੇ ਵੱਡੇ ਕੱਦ ਕਾਠ ਦੀ ਮੈਂਹ ਹੈਗੀ। ਬੱਚੇ ਦਾ ਥੋੜਾ ਜਿਹਾ ਕਰਦੀ ਆ ਤਾਂ ਕਰਕੇ। ਬੰਨ੍ਹ ਦੇ ਵੀਰੇ, ਬੰਨ੍ਹ ਦੇ। ਦੱਸ ਦਿਓ ਵੀਰੇ ਮੈਂਹ ਦਾ।
ਮੁੱਲ ਜੀ ਆਪਾਂ 1,20,000 ਕਰਦੇ ਹਾਂ।
ਅੱਛਾ, ਮੌਕੇ ਤੇ ਮਾਣ ਤਾਣ?
ਮੌਕੇ ਤੇ ਮਾਣ ਤਾਣ ਹੋ ਜੂਗਾ ਜੀ 5000 ਰੁਪਿਆ, ਜਿਹੜਾ ਕੋਈ ਮਿੱਤਰ ਦੂਰੋਂ ਨੇੜਿਓਂ ਚੱਲ ਕੇ ਆਊ।
ਠੀਕ ਹੈ ਵੀਰੇ।
5000 ਰੁਪਿਆ ਮਾਣ ਤਾਣ ਪੂਰਾ ਖੁੱਲ੍ਹਾ ਕਰ ਦਾਂਗੇ।
ਠੀਕ ਹੈ, ਨੰਬਰ ਦੁਬਾਰੇ ਬੋਲ ਦਿਓ।
ਨੰਬਰ ਦੱਸ ਦਿੰਦੇ ਦੁਬਾਰੇ, 8813840962 ਜੀ।
ਠੀਕ ਹੈ ਵੀਰੇ।
ਹਾਂਜੀ।